ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ Donald Trump ਦੇ ਵੱਲੋਂ ਜਿਹੜਾ ਭਾਰਤ ਤੇ ਭਾਰੀ tariff ਲਾਇਆ ਗਿਆ ਸੀਗਾ, ਜਿਸ ਤੋਂ ਬਾਅਦ ਹੁਣ ਭਾਰਤ ਸਰਕਾਰ ਯਾਨੀ ਕਿ ਪੀਐਮ ਮੋਦੀ ਦੇ ਵੱਲੋਂ ਹੁਣ ਜਵਾਬ ਦੇਣ ਦੀ ਵੀ ਤਿਆਰੀ ਖਿੱਚੀ ਗਈ ਹੈ। ਤਾਂ ਦੱਸ ਦਈਏ ਕਿ ਕੋਵਿਡ-19 ਮਹਾਮਾਰੀ ਦੇ ਵਿੱਚ ਜਿਹੜਾ ਆ ਚੀਨ ਅਤੇ ਭਾਰਤ ਵਿਚਕਾਰ ਜਿਹੜੀ ਸਿੱਧੀਆਂ ਉਡਾਣਾਂ ਸੀਗੀਆਂ, ਉਹ ਬੰਦ ਕੀਤੀ ਗਈ ਸੀਗੀਆਂ, ਲੈਣ ਦੇਣ ਬੰਦ ਕੀਤਾ ਗਿਆ ਸੀਗਾ। ਤਾਂ ਹੁਣ ਪੀਐਮ ਮੋਦੀ ਦੇ ਵੱਲੋਂ ਮੁੜ ਤੋਂ ਜਿਹੜੀ ਆ ਉਹ ਸਿੱਧੀਆਂ ਉਡਾਣਾਂ ਦੀ ਸ਼ੁਰੂਆਤ ਜਿਹੜੀ ਹੈ ਸ਼ੁਰੂ ਕੀਤੀ ਜਾਵੇਗੀ। ਤਾਂ ਜਿਸ ਤਰੀਕੇ ਦੇ ਨਾਲ ਪਹਿਲਾਂ ਭਾਰਤ ਅਤੇ ਚੀਨ ਵਿਚਕਾਰ ਜਿਹੜਾ ਆ ਸਮਝੌਤਾ ਰੱਦ ਹੋ ਗਿਆ ਸੀਗਾ, ਉਡਾਣਾਂ ਬੰਦ ਹੋ ਗਈ ਸੀਗੀਆਂ, ਇੱਕ ਦੂਜੇ ਦੀ ਸਪਲਾਈ ਸੀਗੀ ਉਹ ਵੀ ਬੰਦ ਹੋ ਗਈ ਸੀਗੀ, ਤਾਂ ਹੁਣ ਮੁੜ ਤੋਂ ਜਿਹੜੀ ਆ ਉਡਾਣਾਂ ਦੀ ਸ਼ੁਰੂਆਤ ਹੋਵੇਗੀ, ਉਡਾਣਾਂ ਭਰੀਆਂ ਜਾਣਗੀਆਂ। ਤਾਂ ਇਸੇ ਚੀਜ਼ ਨੂੰ ਦੇਖਦਿਆਂ ਹੋਇਆ ਲੱਗਦਾ ਹੈ ਕਿ ਭਾਰਤ ਅਤੇ ਚੀਨ ਵਿਚਕਾਰ ਜਿਹੜੀ ਆ ਸਮਝੌਤਾ ਹੁਣ ਬਣਦਾ ਨਜ਼ਰ ਆ ਰਿਹਾ। ਤਾਂ ਲਗਾਤਾਰ ਜਿਹੜੀ ਆ Donald Trump ਦੇ ਵੱਲੋਂ ਭਾਰਤ ਤੇ ਭਾਰੀ tariff ਜਿਹੜੀ ਆ ਲਗਾਈ ਜਾ ਰਹੀ ਹੈ। ਤਾਂ ਇਸ ਸੰਬੰਧ ਵਿੱਚ ਹੁਣ ਅਮਰੀਕੀ ਰਾਸ਼ਟਰਪਤੀ Donald Trump ਦੇ ਭਾਰਤ ਤੇ ਭਾਰੀ tariff ਲਾਉਣ ਤੇ ਐਲਾਨ ਤੋਂ ਬਾਅਦ ਹੁਣ ਕੇਂਦਰ ਦੀ ਮੋਦੀ ਸਰਕਾਰ ਵੀ ਅਮਰੀਕਾ ਨੂੰ ਕੂਟਨੀਤਕ ਤੌਰ ਤੇ ਜਿਹੜੀ ਹੈ ਜਵਾਬ ਦੇਣ ਦੀ ਤਿਆਰੀ ਕੀਤੀ ਹੈ। ਦੱਸਿਆ ਜਾ ਰਿਹਾ ਕਿ ਕੋਵਿਡ-19 ਮਹਾਮਾਰੀ ਕਾਰਨ ਬੰਦ ਕੀਤੀ ਗਈਆਂ ਭਾਰਤ ਅਤੇ ਚੀਨ ਵਿਚਕਾਰ ਸਿੱਧੀਆਂ ਉਡਾਣਾਂ ਅਗਲੇ ਮਹੀਨੇ ਮੁੜ ਸ਼ੁਰੂ ਹੋਣਗੀਆਂ। ਇਹ ਇਸ ਗੱਲ ਦਾ ਸੰਕੇਤ ਕਿ ਦੋਵਾਂ ਦੇਸ਼ਾਂ ਵਿਚਕਾਰ ਸੰਬੰਧ ਕੁਝ ਹੱਦ ਤੱਕ ਸੁਧਰ ਰਹੇ ਨੇ। ਤਾਂ ਭਾਰਤ ਸਰਕਾਰ ਨੇ ਏਅਰ ਇੰਡੀਆ ਅਤੇ ਇੰਡੀਗੋ ਵਰਗੀਆਂ ਏਅਰਲਾਈਨਸ ਨੂੰ ਚੀਨ ਲਈ ਉਡਾਣਾਂ ਸ਼ੁਰੂ ਕਰਨ ਦੇ ਲਈ ਤਿਆਰੀ ਕਰਨ ਦੇ ਲਈ ਜਿਹੜੇ ਸੰਦੇਸ਼ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਗਲਵਾਨ ਘਾਟੀ ਦੇ ਵਿੱਚ ਜੂਨ 2020 ਦੇ ਵਿੱਚ ਹੋਈ ਹਿੰਸਕ ਝੜਪ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਸੰਬੰਧ ਤਣਾਅਪੂਰਨ ਰਹੇ। ਇਸ ਝੜਪ ਤੋਂ ਬਾਅਦ ਸਰਹੱਦ ਅਤੇ ਫੌਜੀ ਤਾਇਨਾਤ ਵੱਧ ਗਈ ਸੀ। ਤਾਂ ਕਈ ਵਾਰ ਤਾਂ ਭਾਰਤ ਅਤੇ ਚੀਨ ਵਿਚਕਾਰ ਵੀ ਜਿਹੜੀ ਆ ਫੌਜੀਆਂ ਦੀ ਲੜਾਈ ਵੀ ਹੋਈ ਸੀਗੀ। ਤਾਂ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ 28 ਅਗਸਤ ਨੂੰ ਤਿਆਨਜਿਨ ਜਾਣਗੇ, ਜਿੱਥੇ ਉਹ ਸ਼ੰਘਾਈ ਸਹਿਯੋਗ ਸੰਗਠਨ ਦੇ ਯਾਨੀ ਕਿ SCO ਦੇ ਸੰਮੇਲਨ ਦੇ ਵਿੱਚ ਸ਼ਾਮਿਲ ਹੋਣਗੇ। ਤਾਂ ਇਹ 2018 ਤੋਂ ਬਾਅਦ ਪਹਿਲੀ ਵਾਰ ਹੋਵੇਗਾ ਕਿ ਜਦੋਂ ਪ੍ਰਧਾਨ ਮੰਤਰੀ ਚੀਨ ਜਾਣਗੇ। ਇਸ ਤੋਂ ਪਹਿਲਾਂ 2018 ਦੇ ਵਿੱਚ SCO ਸੰਮੇਲਨ ਦੇ ਵਿੱਚ ਸ਼ਾਮਿਲ ਹੋਣ ਦੀ ਜਿਹੜੀ ਹੈ ਚੀਨ ਜਾਣਗੇ। ਤਾਂ ਲਗਾਤਾਰ ਜਿਹੜੀ ਹੈ ਭਾਰਤ ਤੇ ਉੱਤੇ ਜਿਹੜੇ ਆ ਭਾਰੀ tariff ਲਗਾਇਆ ਗਿਆ। ਤਾਂ ਇਸ ਤੋਂ ਬਾਅਦ ਹੁਣ ਪੀਐਮ ਮੋਦੀ ਦੇ ਵੱਲੋਂ ਜਿਹੜੀ ਹੈ ਉਹਨਾਂ ਨੂੰ ਯਾਨੀ ਕਿ ਰਾਸ਼ਟਰਪਤੀ Donald Trump ਨੂੰ ਜਵਾਬ ਦੇਣ ਦੀ ਤਿਆਰੀ ਕੀਤੀ ਗਈ ਹੈ। ਜਿਸ ਤਰੀਕੇ ਦੇ ਨਾਲ ਜਦੋਂ ਕੋਵਿਡ-19 ਸੀਗਾ ਤਾਂ ਉਸੇ ਦੌਰਾਨ ਭਾਰਤ ਅਤੇ ਚੀਨ ਵਿਚਕਾਰ ਸਮਝੌਤਾ ਬਣਿਆ ਸੀਗਾ, ਉਹ ਟੁੱਟ ਗਿਆ ਸੀਗਾ, ਸਿੱਧੇ ਉਡਾਣਾਂ ਬੰਦ ਹੋ ਗਏ ਸੀਗੇ। ਤਾਂ ਹੁਣ ਅਗਲੇ ਮਹੀਨੇ ਤੋਂ ਮੁੜ ਤੋਂ ਭਾਰਤ ਚੀਨ ਵਿਚਕਾਰ ਜਿਹੜੀ ਸਿੱਧੀਆਂ ਉਡਾਣਾਂ ਦੀ ਜਿਹੜੀ ਹੈ ਸ਼ੁਰੂਆਤ ਹੋਵੇਗੀ। ਤਾਂ ਇਸ ਸੰਬੰਧ ਵਿੱਚ ਪੀਐਮ ਮੋਦੀ ਦੇ ਵੱਲੋਂ ਏਅਰ ਇੰਡੀਆ ਅਤੇ ਇੰਡੀਗੋ ਦੇ ਜਿਹੜੇ ਆ ਸੀਐਸਯੂ ਉਹਨਾਂ ਨੂੰ ਉਡਾਣਾਂ ਭਰਨ ਦੀ ਜਿਹੜੀ ਹੈ ਸੰਦੇਸ਼ ਵੀ ਦਿੱਤੇ ਗਏ ਨੇ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ Donald Trump ਦੇ ਵੱਲੋਂ ਜਿਹੜਾ ਭਾਰਤ ਤੇ ਭਾਰੀ tariff ਲਾਇਆ ਗਿਆ ਸੀਗਾ, ਜਿਸ ਤੋਂ ਬਾਅਦ ਹੁਣ ਭਾਰਤ ਸਰਕਾਰ ਯਾਨੀ ਕਿ ਪੀਐਮ ਮੋਦੀ ਦੇ ਵੱਲੋਂ ਹੁਣ ਜਵਾਬ ਦੇਣ ਦੀ ਵੀ ਤਿਆਰੀ ਖਿੱਚੀ ਗਈ ਹੈ। ਤਾਂ ਦੱਸ ਦਈਏ ਕਿ ਕੋਵਿਡ-19 ਮਹਾਂਮਾਰੀ ਦੇ ਵਿੱਚ ਜਿਹੜਾ ਆ ਚੀਨ ਅਤੇ ਭਾਰਤ ਵਿਚਕਾਰ ਜਿਹੜੀ ਸਿੱਧੀਆਂ ਉਡਾਨਾਂ ਸੀਗੀਆਂ, ਉਹ ਬੰਦ ਕੀਤੀ ਗਈ ਸੀਗੀਆਂ, ਲੈਣ ਦੇਣ ਬੰਦ ਕੀਤਾ ਗਿਆ ਸੀਗਾ। ਤਾਂ ਹੁਣ ਪੀਐਮ ਮੋਦੀ ਦੇ ਵੱਲੋਂ ਮੁੜ ਤੋਂ ਜਿਹੜੀ ਆ ਉਹ ਸਿੱਧੀਆਂ ਉਡਾਨਾਂ ਦੀ ਸ਼ੁਰੂਆਤ ਜਿਹੜੀ ਹੈ ਸ਼ੁਰੂ ਕੀਤੀ ਜਾਵੇਗੀ। ਤਾਂ ਜਿਸ ਤਰੀਕੇ ਦੇ ਨਾਲ ਪਹਿਲਾਂ ਭਾਰਤ ਅਤੇ ਚੀਨ ਵਿਚਕਾਰ ਜਿਹੜਾ ਆ ਸਮਝੌਤਾ ਰੱਦ ਹੋ ਗਿਆ ਸੀਗਾ, ਉਡਾਨਾਂ ਬੰਦ ਹੋ ਗਈ ਸੀਗੀਆਂ, ਇੱਕ ਦੂਜੇ ਦੀ ਸਪਲਾਈ ਸੀਗੀ ਉਹ ਵੀ ਬੰਦ ਹੋ ਗਈ ਸੀਗੀ, ਤਾਂ ਹੁਣ ਮੁੜ ਤੋਂ ਜਿਹੜੀ ਆ ਉਡਾਨਾਂ ਦੀ ਸ਼ੁਰੂਆਤ ਹੋਵੇਗੀ, ਉਡਾਨਾਂ ਭਰੀਆਂ ਜਾਣਗੀਆਂ। ਤਾਂ ਇਸੇ ਚੀਜ਼ ਨੂੰ ਦੇਖਦਿਆਂ ਹੋਇਆ ਲੱਗਦਾ ਹੈ ਕਿ ਭਾਰਤ ਅਤੇ ਚੀਨ ਵਿਚਕਾਰ ਜਿਹੜੀ ਆ ਸਮਝੌਤਾ ਹੁਣ ਬਣਦਾ ਨਜ਼ਰ ਆ ਰਿਹਾ। ਤਾਂ ਲਗਾਤਾਰ ਜਿਹੜੀ ਆ Donald Trump ਦੇ ਵੱਲੋਂ ਭਾਰਤ ਤੇ ਭਾਰੀ tariff ਜਿਹੜੀ ਆ ਲਗਾਈ ਜਾ ਰਹੀ ਹੈ। ਤਾਂ ਇਸ ਸੰਬੰਧ ਵਿੱਚ ਹੁਣ ਅਮਰੀਕੀ ਰਾਸ਼ਟਰਪਤੀ Donald Trump ਦੇ ਭਾਰਤ ਦੇ ਭਾਰੀ tariff ਲਾਉਣ ਤੇ ਐਲਾਨ ਤੋਂ ਬਾਅਦ ਹੁਣ ਕੇਂਦਰ ਦੀ ਮੋਦੀ ਸਰਕਾਰ ਵੀ ਅਮਰੀਕਾ ਨੂੰ ਕੂਟਨੀਤਕ ਤੌਰ ਤੇ ਜਿਹੜੀ ਹੈ ਜਵਾਬ ਦੇਣ ਦੀ ਤਿਆਰੀ ਕੀਤੀ ਹੈ। ਦੱਸਿਆ ਜਾ ਰਿਹਾ ਕਿ ਕੋਵਿਡ-19 ਮਹਾਂਮਾਰੀ ਕਾਰਨ ਬੰਦ ਕੀਤੀ ਗਈ ਆ ਭਾਰਤ ਅਤੇ ਚੀਨ ਵਿਚਕਾਰ ਸਿੱਧੀਆਂ ਉਡਾਣਾਂ ਅਗਲੇ ਮਹੀਨੇ ਮੁੜ ਸ਼ੁਰੂ ਹੋਣਗੀਆਂ। ਇਹ ਇਸ ਗੱਲ ਦਾ ਸੰਕੇਤ ਕਿ ਦੋਵਾਂ ਦੇਸ਼ਾਂ ਵਿਚਕਾਰ ਸੰਬੰਧ ਕੁਝ ਹੱਦ ਤੱਕ ਸੁਧਰ ਰਹੇ ਨੇ। ਤਾਂ ਭਾਰਤ ਸਰਕਾਰ ਨੇ ਏਅਰ ਇੰਡੀਆ ਅਤੇ ਇੰਡੀਗੋ ਵਰਗੀਆਂ ਏਅਰਲਾਈਨਸ ਨੂੰ ਚੀਨ ਲਈ ਉਡਾਨਾਂ ਸ਼ੁਰੂ ਕਰਨ ਦੇ ਲਈ ਤਿਆਰੀ ਕਰਨ ਦੇ ਲਈ ਜਿਹੜੇ ਸੰਦੇਸ਼ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਗਲਵਾਨ ਘਾਟੀ ਦੇ ਵਿੱਚ ਜੂਨ 2020 ਦੇ ਵਿੱਚ ਹੋਈ ਹਿੰਸਕ ਝੜਪ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਸੰਬੰਧ ਤਣਾਅਪੂਰਨ ਰਹੇ। ਇਸ ਝੜਪ ਤੋਂ ਬਾਅਦ ਸਰਹੱਦ ਅਤੇ ਫੌਜੀ ਤਾਇਨਾਤ ਵੱਧ ਗਈ ਸੀ। ਤਾਂ ਕਈ ਵਾਰ ਤਾਂ ਭਾਰਤ ਤੇ ਚੀਨ ਵਿਚਕਾਰ ਵੀ ਜਿਹੜੀ ਆ ਫੌਜੀਆਂ ਦੀ ਲੜਾਈ ਵੀ ਹੋਈ ਸੀਗੀ। ਤਾਂ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ 28 ਅਗਸਤ ਨੂੰ ਤਿਆਨਜਿਨ ਜਾਣਗੇ, ਜਿੱਥੇ ਉਹ ਸ਼ੰਘਾਈ ਸਹਿਯੋਗ ਸੰਗਠਨ ਦੇ ਯਾਨੀ ਕਿ SCO ਦੇ ਸੰਮੇਲਨ ਦੇ ਵਿੱਚ ਸ਼ਾਮਿਲ ਹੋਣਗੇ। ਤਾਂ ਇਹ 2018 ਤੋਂ ਬਾਅਦ ਪਹਿਲੀ ਵਾਰ ਹੋਵੇਗਾ ਕਿ ਜਦੋਂ ਪ੍ਰਧਾਨ ਮੰਤਰੀ ਚੀਨ ਜਾਣਗੇ। ਇਸ ਤੋਂ ਪਹਿਲਾਂ 2018 ਦੇ ਵਿੱਚ SCO ਸੰਮੇਲਨ ਦੇ ਵਿੱਚ ਸ਼ਾਮਿਲ ਹੋਣ ਦੀ ਜਿਹੜੀ ਹੈ ਚੀਨ ਜਾਣਗੇ। ਤਾਂ ਲਗਾਤਾਰ ਜਿਹੜੀ ਹੈ ਭਾਰਤ ਉੱਤੇ ਜਿਹੜੇ ਆ ਭਾਰੀ tariff ਲਗਾਇਆ ਗਿਆ। ਤਾਂ ਇਸ ਤੋਂ ਬਾਅਦ ਹੁਣ ਪੀਐਮ ਮੋਦੀ ਦੇ ਵੱਲੋਂ ਜਿਹੜੀ ਹੈ ਉਹਨਾਂ ਨੂੰ ਯਾਨੀ ਕਿ ਰਾਸ਼ਟਰਪਤੀ Donald Trump ਨੂੰ ਜਵਾਬ ਦੇਣ ਦੀ ਤਿਆਰੀ ਕੀਤੀ ਗਈ ਹੈ। ਜਿਸ ਤਰੀਕੇ ਦੇ ਨਾਲ ਜਦੋਂ ਕੋਵਿਡ-19 ਸੀਗਾ ਤਾਂ ਉਸੇ ਦੌਰਾਨ ਭਾਰਤ ਅਤੇ ਚੀਨ ਵਿਚਕਾਰ ਸਮਝੌਤਾ ਬਣਿਆ ਸੀਗਾ, ਉਹ ਟੁੱਟ ਗਿਆ ਸੀਗਾ, ਸਿੱਧੇ ਉਡਾਣਾਂ ਬੰਦ ਹੋ ਗਏ ਸੀਗੇ। ਤਾਂ ਹੁਣ ਅਗਲੇ ਮਹੀਨੇ ਤੋਂ ਮੁੜ ਤੋਂ ਭਾਰਤ ਚੀਨ ਵਿਚਕਾਰ ਜਿਹੜੀ ਸਿੱਧੀਆਂ ਉਡਾਣਾਂ ਦੀ ਜਿਹੜੀ ਹੈ ਸ਼ੁਰੂਆਤ ਹੋਵੇਗੀ। ਤਾਂ ਇਸ ਸੰਬੰਧ ਵਿੱਚ ਪੀਐਮ ਮੋਦੀ ਦੇ ਵੱਲੋਂ ਏਅਰ ਇੰਡੀਆ ਅਤੇ ਇੰਡੀਗੋ ਦੇ ਜਿਹੜੇ ਆ ਸੀਐਸਯੂ, ਉਹਨਾਂ ਨੂੰ ਉਡਾਣਾਂ ਭਰਨ ਦੀ ਜਿਹੜੀ ਹੈ ਸੰਦੇਸ਼ ਵੀ ਦਿੱਤੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ Donald Trump ਦੇ ਵੱਲੋਂ ਜਿਹੜਾ ਭਾਰਤ ਤੇ ਭਾਰੀ tariff ਲਾਇਆ ਗਿਆ ਸੀਗਾ, ਜਿਸ ਤੋਂ ਬਾਅਦ ਹੁਣ ਭਾਰਤ ਸਰਕਾਰ ਯਾਨੀ ਕਿ ਪੀਐਮ ਮੋਦੀ ਦੇ ਵੱਲੋਂ ਹੁਣ ਜਵਾਬ ਦੇਣ ਦੀ ਵੀ ਤਿਆਰੀ ਖਿੱਚੀ ਗਈ ਹੈ। ਤਾਂ ਦੱਸ ਦਈਏ ਕਿ ਕੋਵਿਡ-19 ਮਹਾਂਮਾਰੀ ਦੇ ਵਿੱਚ ਜਿਹੜਾ ਆ ਚੀਨ ਅਤੇ ਭਾਰਤ ਵਿਚਕਾਰ ਜਿਹੜੀ ਸਿੱਧੀਆਂ ਉਡਾਣਾਂ ਸੀਗੀਆਂ, ਉਹ ਬੰਦ ਕੀਤੀ ਗਈ ਸੀਗੀਆਂ, ਲੈਣ ਦੇਣ ਬੰਦ ਕੀਤਾ ਗਿਆ ਸੀਗਾ। ਤਾਂ ਹੁਣ ਪੀਐਮ ਮੋਦੀ ਦੇ ਵੱਲੋਂ ਮੁੜ ਤੋਂ ਜਿਹੜੀ ਆ ਉਹ ਸਿੱਧੀਆਂ ਉਡਾਣਾਂ ਦੀ ਸ਼ੁਰੂਆਤ ਜਿਹੜੀ ਹੈ ਸ਼ੁਰੂ ਕੀਤੀ ਜਾਵੇਗੀ। ਤਾਂ ਜਿਸ ਤਰੀਕੇ ਦੇ ਨਾਲ ਪਹਿਲਾਂ ਭਾਰਤ ਅਤੇ ਚੀਨ ਵਿਚਕਾਰ ਜਿਹੜਾ ਆ ਸਮਝੌਤਾ ਰੱਦ ਹੋ ਗਿਆ ਸੀਗਾ, ਉਡਾਣਾਂ ਬੰਦ ਹੋ ਗਈ ਸੀਗੀਆਂ, ਇੱਕ ਦੂਜੇ ਦੀ ਸਪਲਾਈ ਸੀਗੀ ਉਹ ਵੀ ਬੰਦ ਹੋ ਗਈ ਸੀਗੀ। ਤਾਂ ਹੁਣ ਮੁੜ ਤੋਂ ਜਿਹੜੀ ਆ ਉਡਾਣਾਂ ਦੀ ਸ਼ੁਰੂਆਤ ਹੋਵੇਗੀ, ਉਡਾਣਾਂ ਭਰੀਆਂ ਜਾਣਗੀਆਂ। ਤਾਂ ਇਸੇ ਚੀਜ਼ ਨੂੰ ਦੇਖਦਿਆਂ ਹੋਇਆ ਲੱਗਦਾ ਹੈ ਕਿ ਭਾਰਤ ਅਤੇ ਚੀਨ ਵਿਚਕਾਰ ਜਿਹੜੀ ਆ ਸਮਝੌਤਾ ਹੁਣ ਬਣਦਾ ਨਜ਼ਰ ਆ ਰਿਹਾ। ਤਾਂ ਲਗਾਤਾਰ ਜਿਹੜੀ ਆ Donald Trump ਦੇ ਵੱਲੋਂ ਭਾਰਤ ਤੇ ਭਾਰੀ tariff ਜਿਹੜੀ ਆ ਲਗਾਈ ਜਾ ਰਹੀ ਹੈ। ਤਾਂ ਇਸ ਸੰਬੰਧ ਵਿੱਚ ਹੁਣ ਅਮਰੀਕੀ ਰਾਸ਼ਟਰਪਤੀ Donald Trump ਦੇ ਭਾਰਤ ਤੇ ਭਾਰੀ tariff ਲਾਉਣ ਤੇ ਐਲਾਨ ਤੋਂ ਬਾਅਦ ਹੁਣ ਕੇਂਦਰ ਦੀ ਮੋਦੀ ਸਰਕਾਰ ਵੀ ਅਮਰੀਕਾ ਨੂੰ ਕੂਟਨੀਤਕ ਤੌਰ ਤੇ ਜਿਹੜੀ ਹੈ ਜਵਾਬ ਦੇਣ ਦੀ ਤਿਆਰੀ ਕੀਤੀ ਹੈ। ਦੱਸਿਆ ਜਾ ਰਿਹਾ ਕਿ ਕੋਵਿਡ-19 ਮਹਾਂਮਾਰੀ ਕਾਰਨ ਬੰਦ ਕੀਤੀ ਗਈਆਂ ਭਾਰਤ ਅਤੇ ਚੀਨ ਵਿਚਕਾਰ ਸਿੱਧੀਆਂ ਉਡਾਣਾਂ ਅਗਲੇ ਮਹੀਨੇ ਮੁੜ ਸ਼ੁਰੂ ਹੋਣਗੀਆਂ। ਇਹ ਇਸ ਗੱਲ ਦਾ ਸੰਕੇਤ ਕਿ ਦੋਵਾਂ ਦੇਸ਼ਾਂ ਵਿਚਕਾਰ ਸੰਬੰਧ ਕੁਝ ਹੱਦ ਤੱਕ ਸੁਧਰ ਰਹੇ ਨੇ। ਤਾਂ ਭਾਰਤ ਸਰਕਾਰ ਨੇ ਏਅਰ ਇੰਡੀਆ ਅਤੇ ਇੰਡੀਗੋ ਵਰਗੀਆਂ ਏਅਰਲਾਈਨਸ ਨੂੰ ਚੀਨ ਲਈ ਉਡਾਣਾਂ ਸ਼ੁਰੂ ਕਰਨ ਦੇ ਲਈ ਤਿਆਰੀ ਕਰਨ ਦੇ ਲਈ ਜਿਹੜੇ ਸੰਦੇਸ਼ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਗਲਵਾਨ ਘਾਟੀ ਦੇ ਵਿੱਚ ਜੂਨ 2020 ਦੇ ਵਿੱਚ ਹੋਈ ਹਿੰਸਕ ਝੜਪ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਸੰਬੰਧ ਤਣਾਅਪੂਰਨ ਰਹੇ। ਇਸ ਝੜਪ ਤੋਂ ਬਾਅਦ ਸਰਹੱਦ ਅਤੇ ਫੌਜੀ ਤਾਇਨਾਤ ਵੱਧ ਗਈ ਸੀ। ਤਾਂ ਕਈ ਵਾਰ ਤਾਂ ਭਾਰਤ ਤੇ ਚੀਨ ਵਿਚਕਾਰ ਵੀ ਜਿਹੜੀ ਆ ਫੌਜੀਆਂ ਦੀ ਲੜਾਈ ਵੀ ਹੋਈ ਸੀਗੀ। ਤਾਂ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ 28 ਅਗਸਤ ਨੂੰ ਤਿਆਨਜਿਨ ਜਾਣਗੇ, ਜਿੱਥੇ ਉਹ ਸ਼ੰਘਾਈ ਸਹਿਯੋਗ ਸੰਗਠਨ ਦੇ ਯਾਨੀ ਕਿ SCO ਦੇ ਸੰਮੇਲਨ ਦੇ ਵਿੱਚ ਸ਼ਾਮਿਲ ਹੋਣਗੇ। ਤਾਂ ਇਹ 2018 ਤੋਂ ਬਾਅਦ ਪਹਿਲੀ ਵਾਰ ਹੋਵੇਗਾ ਕਿ ਜਦੋਂ ਪ੍ਰਧਾਨ ਮੰਤਰੀ ਚੀਨ ਜਾਣਗੇ। ਇਸ ਤੋਂ ਪਹਿਲਾਂ 2018 ਦੇ ਵਿੱਚ SCO ਸੰਮੇਲਨ ਦੇ ਵਿੱਚ ਸ਼ਾਮਿਲ ਹੋਣ ਦੀ ਜਿਹੜੀ ਹੈ ਚੀਨ ਜਾਣਗੇ। ਤਾਂ ਲਗਾਤਾਰ ਜਿਹੜੀ ਹੈ ਭਾਰਤ ਤੇ ਉੱਤੇ ਜਿਹੜੇ ਆ ਭਾਰੀ tariff ਲਗਾਇਆ ਗਿਆ। ਤਾਂ ਇਸ ਤੋਂ ਬਾਅਦ ਹੁਣ ਪੀਐਮ ਮੋਦੀ ਦੇ ਵੱਲੋਂ ਜਿਹੜੀ ਹੈ ਉਹਨਾਂ ਨੂੰ ਯਾਨੀ ਕਿ ਰਾਸ਼ਟਰਪਤੀ Donald Trump ਨੂੰ ਜਵਾਬ ਦੇਣ ਦੀ ਤਿਆਰੀ ਕੀਤੀ ਗਈ ਹੈ। ਜਿਸ ਤਰੀਕੇ ਦੇ ਨਾਲ ਜਦੋਂ ਕੋਵਿਡ-19 ਸੀਗਾ ਤਾਂ ਉਸੇ ਦੌਰਾਨ ਭਾਰਤ ਅਤੇ ਚੀਨ ਵਿਚਕਾਰ ਸਮਝੌਤਾ ਬਣਿਆ ਸੀਗਾ, ਉਹ ਟੁੱਟ ਗਿਆ ਸੀਗਾ, ਸਿੱਧੇ ਉਡਾਣਾਂ ਬੰਦ ਹੋ ਗਏ ਸੀਗੇ। ਤਾਂ ਹੁਣ ਅਗਲੇ ਮਹੀਨੇ ਤੋਂ ਮੁੜ ਤੋਂ ਭਾਰਤ ਚੀਨ ਵਿਚਕਾਰ ਜਿਹੜੀ ਸਿੱਧੀਆਂ ਉਡਾਣਾਂ ਦੀ ਜਿਹੜੀ ਹੈ ਸ਼ੁਰੂਆਤ ਹੋਵੇਗੀ। ਤਾਂ ਇਸ ਸੰਬੰਧ ਵਿੱਚ ਪੀਐਮ ਮੋਦੀ ਦੇ ਵੱਲੋਂ ਏਅਰ ਇੰਡੀਆ ਅਤੇ ਇੰਡੀਗੋ ਦੇ ਜਿਹੜੇ ਆ ਸੀਐਸਯੂ, ਉਹਨਾਂ ਨੂੰ ਉਡਾਣਾਂ ਭਰਨ ਦੀ ਜਿਹੜੀ ਹੈ ਸੰਦੇਸ਼ ਵੀ ਦਿੱਤੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ Donald Trump ਦੇ ਵੱਲੋਂ ਜਿਹੜਾ ਭਾਰਤ ਤੇ ਭਾਰੀ tariff ਲਾਇਆ ਗਿਆ ਸੀਗਾ, ਜਿਸ ਤੋਂ ਬਾਅਦ ਹੁਣ ਭਾਰਤ ਸਰਕਾਰ ਯਾਨੀ ਕਿ ਪੀਐਮ ਮੋਦੀ ਦੇ ਵੱਲੋਂ ਹੁਣ ਜਵਾਬ ਦੇਣ ਦੀ ਵੀ ਤਿਆਰੀ ਖਿੱਚੀ ਗਈ ਹੈ। ਤਾਂ ਦੱਸ ਦਈਏ ਕਿ ਕੋਵਿਡ-19 ਮਹਾਂਮਾਰੀ ਦੇ ਵਿੱਚ ਜਿਹੜਾ ਆ ਚੀਨ ਅਤੇ ਭਾਰਤ ਵਿਚਕਾਰ ਜਿਹੜੀ ਸਿੱਧੀਆਂ ਉਡਾਣਾਂ ਸੀਗੀਆਂ, ਉਹ ਬੰਦ ਕੀਤੀ ਗਈ ਸੀਗੀਆਂ, ਲੈਣ ਦੇਣ ਬੰਦ ਕੀਤਾ ਗਿਆ ਸੀਗਾ। ਤਾਂ ਹੁਣ ਪੀਐਮ ਮੋਦੀ ਦੇ ਵੱਲੋਂ ਮੁੜ ਤੋਂ ਜਿਹੜੀ ਆ ਉਹ ਸਿੱਧੀਆਂ ਉਡਾਣਾਂ ਦੀ ਸ਼ੁਰੂਆਤ ਜਿਹੜੀ ਹੈ ਸ਼ੁਰੂ ਕੀਤੀ ਜਾਵੇਗੀ। ਤਾਂ ਜਿਸ ਤਰੀਕੇ ਦੇ ਨਾਲ ਪਹਿਲਾਂ ਭਾਰਤ ਅਤੇ ਚੀਨ ਵਿਚਕਾਰ ਜਿਹੜਾ ਆ ਸਮਝੌਤਾ ਰੱਦ ਹੋ ਗਿਆ ਸੀਗਾ, ਉਡਾਣਾਂ ਬੰਦ ਹੋ ਗਈ ਸੀਗੀਆਂ, ਇੱਕ ਦੂਜੇ ਦੀ ਸਪਲਾਈ ਸੀਗੀ ਉਹ ਵੀ ਬੰਦ ਹੋ ਗਈ ਸੀਗੀ, ਤਾਂ ਹੁਣ ਮੁੜ ਤੋਂ ਜਿਹੜੀ ਆ ਉਡਾਣਾਂ ਦੀ ਸ਼ੁਰੂਆਤ ਹੋਵੇਗੀ, ਉਡਾਣਾਂ ਭਰੀਆਂ ਜਾਣਗੀਆਂ। ਤਾਂ ਇਸੇ ਚੀਜ਼ ਨੂੰ ਦੇਖਦਿਆਂ ਹੋਇਆ ਲੱਗਦਾ ਹੈ ਕਿ ਭਾਰਤ ਅਤੇ ਚੀਨ ਵਿਚਕਾਰ ਜਿਹੜੀ ਆ ਸਮਝੌਤਾ ਹੁਣ ਬਣਦਾ ਨਜ਼ਰ ਆ ਰਿਹਾ। ਤਾਂ ਲਗਾਤਾਰ ਜਿਹੜੀ ਆ Donald Trump ਦੇ ਵੱਲੋਂ ਭਾਰਤ ਤੇ ਭਾਰੀ tariff ਜਿਹੜੀ ਆ ਲਗਾਈ ਜਾ ਰਹੀ ਹੈ। ਤਾਂ ਇਸ ਸੰਬੰਧ ਵਿੱਚ ਹੁਣ ਅਮਰੀਕੀ ਰਾਸ਼ਟਰਪਤੀ Donald Trump ਦੇ ਭਾਰਤ ਤੇ ਭਾਰੀ tariff ਲਾਉਣ ਤੇ ਐਲਾਨ ਤੋਂ ਬਾਅਦ ਹੁਣ ਕੇਂਦਰ ਦੀ ਮੋਦੀ ਸਰਕਾਰ ਵੀ ਅਮਰੀਕਾ ਨੂੰ ਕੂਟਨੀਤਕ ਤੌਰ ਤੇ ਜਿਹੜੀ ਹੈ ਜਵਾਬ ਦੇਣ ਦੀ ਤਿਆਰੀ ਕੀਤੀ ਹੈ। ਦੱਸਿਆ ਜਾ ਰਿਹਾ ਕਿ ਕੋਵਿਡ-19 ਮਹਾਂਮਾਰੀ ਕਾਰਨ ਬੰਦ ਕੀਤੀ ਗਈ ਆ ਭਾਰਤ ਅਤੇ ਚੀਨ ਵਿਚਕਾਰ ਸਿੱਧੀਆਂ ਉਡਾਣਾਂ ਅਗਲੇ ਮਹੀਨੇ ਮੁੜ ਸ਼ੁਰੂ ਹੋਣਗੀਆਂ। ਇਹ ਇਸ ਗੱਲ ਦਾ ਸੰਕੇਤ ਕਿ ਦੋਵਾਂ ਦੇਸ਼ਾਂ ਵਿਚਕਾਰ ਸੰਬੰਧ ਕੁਝ ਹੱਦ ਤੱਕ ਸੁਧਰ ਰਹੇ ਨੇ। ਤਾਂ ਭਾਰਤ ਸਰਕਾਰ ਨੇ ਏਅਰ ਇੰਡੀਆ ਅਤੇ ਇੰਡੀਗੋ ਵਰਗੀਆਂ ਏਅਰਲਾਈਨਸ ਨੂੰ ਚੀਨ ਲਈ ਉਡਾਣਾਂ ਸ਼ੁਰੂ ਕਰਨ ਦੇ ਲਈ ਤਿਆਰੀ ਕਰਨ ਦੇ ਲਈ ਜਿਹੜੇ ਸੰਦੇਸ਼ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਗਲਵਾਨ ਘਾਟੀ ਦੇ ਵਿੱਚ ਜੂਨ 2020 ਦੇ ਵਿੱਚ ਹੋਈ ਹਿੰਸਕ ਝੜਪ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਸੰਬੰਧ ਤਣਾਅਪੂਰਨ ਰਹੇ। ਇਸ ਝੜਪ ਤੋਂ ਬਾਅਦ ਸਰਹੱਦ ਅਤੇ ਫੌਜੀ ਤਾਇਨਾਤ ਵੱਧ ਗਈ ਸੀ। ਤਾਂ ਕਈ ਵਾਰ ਤਾਂ ਭਾਰਤ ਤੇ ਚੀਨ ਵਿਚਕਾਰ ਵੀ ਜਿਹੜੀ ਆ ਫੌਜੀਆਂ ਦੀ ਲੜਾਈ ਵੀ ਹੋਈ ਸੀਗੀ। ਤਾਂ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ 28 ਅਗਸਤ ਨੂੰ ਤਿਆਨਜਿਨ ਜਾਣਗੇ, ਜਿੱਥੇ ਉਹ ਸ਼ੰਘਾਈ ਸਹਿਯੋਗ ਸੰਗਠਨ ਦੇ ਯਾਨੀ ਕਿ SCO ਦੇ ਸੰਮੇਲਨ ਦੇ ਵਿੱਚ ਸ਼ਾਮਿਲ ਹੋਣਗੇ। ਤਾਂ ਇਹ 2018 ਤੋਂ ਬਾਅਦ ਪਹਿਲੀ ਵਾਰ ਹੋਵੇਗਾ ਕਿ ਜਦੋਂ ਪ੍ਰਧਾਨ ਮੰਤਰੀ ਚੀਨ ਜਾਣਗੇ। ਇਸ ਤੋਂ ਪਹਿਲਾਂ 2018 ਦੇ ਵਿੱਚ SCO ਸੰਮੇਲਨ ਦੇ ਵਿੱਚ ਸ਼ਾਮਿਲ ਹੋਣ ਦੀ ਜਿਹੜੀ ਹੈ ਚੀਨ ਜਾਣਗੇ। ਤਾਂ ਲਗਾਤਾਰ ਜਿਹੜੀ ਹੈ ਭਾਰਤ ਤੇ ਉੱਤੇ ਜਿਹੜੇ ਆ ਭਾਰੀ tariff ਲਗਾਇਆ ਗਿਆ। ਤਾਂ ਇਸ ਤੋਂ ਬਾਅਦ ਹੁਣ ਪੀਐਮ ਮੋਦੀ ਦੇ ਵੱਲੋਂ ਜਿਹੜੀ ਹੈ ਉਹਨਾਂ ਨੂੰ ਯਾਨੀ ਕਿ ਰਾਸ਼ਟਰਪਤੀ Donald Trump ਨੂੰ ਜਵਾਬ ਦੇਣ ਦੀ ਤਿਆਰੀ ਕੀਤੀ ਗਈ ਹੈ। ਜਿਸ ਤਰੀਕੇ ਦੇ ਨਾਲ ਜਦੋਂ ਕੋਵਿਡ-19 ਸੀਗਾ ਤਾਂ ਉਸੇ ਦੌਰਾਨ ਭਾਰਤ ਅਤੇ ਚੀਨ ਵਿਚਕਾਰ ਸਮਝੌਤਾ ਬਣਿਆ ਸੀਗਾ, ਉਹ ਟੁੱਟ ਗਿਆ ਸੀਗਾ, ਸਿੱਧੇ ਉਡਾਣਾਂ ਬੰਦ ਹੋ ਗਏ ਸੀਗੇ। ਤਾਂ ਹੁਣ ਅਗਲੇ ਮਹੀਨੇ ਤੋਂ ਮੁੜ ਤੋਂ ਭਾਰਤ ਚੀਨ ਵਿਚਕਾਰ ਜਿਹੜੀ ਸਿੱਧੀਆਂ ਉਡਾਣਾਂ ਦੀ ਜਿਹੜੀ ਹੈ ਸ਼ੁਰੂਆਤ ਹੋਵੇਗੀ। ਤਾਂ ਇਸ ਸੰਬੰਧ ਵਿੱਚ ਪੀਐਮ ਮੋਦੀ ਦੇ ਵੱਲੋਂ ਏਅਰ ਇੰਡੀਆ ਅਤੇ ਇੰਡੀਗੋ ਦੇ ਜਿਹੜੇ ਆ ਸੀਐਸਯੂ, ਉਹਨਾਂ ਨੂੰ ਉਡਾਣਾਂ ਭਰਨ ਦੀ ਜਿਹੜੀ ਹੈ ਸੰਦੇਸ਼ ਵੀ ਦਿੱਤੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ Donald Trump ਦੇ ਵੱਲੋਂ ਜਿਹੜਾ ਭਾਰਤ ਤੇ ਭਾਰੀ tariff ਲਾਇਆ ਗਿਆ ਸੀਗਾ, ਜਿਸ ਤੋਂ ਬਾਅਦ ਹੁਣ ਭਾਰਤ ਸਰਕਾਰ ਯਾਨੀ ਕਿ ਪੀਐਮ ਮੋਦੀ ਦੇ ਵੱਲੋਂ ਹੁਣ ਜਵਾਬ ਦੇਣ ਦੀ ਵੀ ਤਿਆਰੀ ਖਿੱਚੀ ਗਈ ਹੈ। ਤਾਂ ਦੱਸ ਦਈਏ ਕਿ ਕੋਵਿਡ-19 ਮਹਾਂਮਾਰੀ ਦੇ ਵਿੱਚ ਜਿਹੜਾ ਆ ਚੀਨ ਅਤੇ ਭਾਰਤ ਵਿਚਕਾਰ ਜਿਹੜੀ ਸਿੱਧੀਆਂ ਉਡਾਣਾਂ ਸੀਗੀਆਂ, ਉਹ ਬੰਦ ਕੀਤੀ ਗਈ ਸੀਗੀਆਂ, ਲੈਣ ਦੇਣ ਬੰਦ ਕੀਤਾ ਗਿਆ ਸੀਗਾ। ਤਾਂ ਹੁਣ ਪੀਐਮ ਮੋਦੀ ਦੇ ਵੱਲੋਂ ਮੁੜ ਤੋਂ ਜਿਹੜੀ ਆ ਉਹ ਸਿੱਧੀਆਂ ਉਡਾਣਾਂ ਦੀ ਸ਼ੁਰੂਆਤ ਜਿਹੜੀ ਹੈ ਸ਼ੁਰੂ ਕੀਤੀ ਜਾਵੇਗੀ। ਤਾਂ ਜਿਸ ਤਰੀਕੇ ਦੇ ਨਾਲ ਪਹਿਲਾਂ ਭਾਰਤ ਅਤੇ ਚੀਨ ਵਿਚਕਾਰ ਜਿਹੜਾ ਆ ਸਮਝੌਤਾ ਰੱਦ ਹੋ ਗਿਆ ਸੀਗਾ, ਉਡਾਣਾਂ ਬੰਦ ਹੋ ਗਈ ਸੀਗੀਆਂ, ਇੱਕ ਦੂਜੇ ਦੀ ਸਪਲਾਈ ਸੀਗੀ ਉਹ ਵੀ ਬੰਦ ਹੋ ਗਈ ਸੀਗੀ। ਤਾਂ ਹੁਣ ਮੁੜ ਤੋਂ ਜਿਹੜੀ ਆ ਉਡਾਣਾਂ ਦੀ ਸ਼ੁਰੂਆਤ ਹੋਵੇਗੀ, ਉਡਾਣਾਂ ਭਰੀਆਂ ਜਾਣਗੀਆਂ। ਤਾਂ ਇਸੇ ਚੀਜ਼ ਨੂੰ ਦੇਖਦਿਆਂ ਹੋਇਆ ਲੱਗਦਾ ਹੈ ਕਿ ਭਾਰਤ ਅਤੇ ਚੀਨ ਵਿਚਕਾਰ ਜਿਹੜੀ ਆ ਸਮਝੌਤਾ ਹੁਣ ਬਣਦਾ ਨਜ਼ਰ ਆ ਰਿਹਾ। ਤਾਂ ਲਗਾਤਾਰ ਜਿਹੜੀ ਆ Donald Trump ਦੇ ਵੱਲੋਂ ਭਾਰਤ ਤੇ ਭਾਰੀ tariff ਜਿਹੜੀ ਆ ਲਗਾਈ ਜਾ ਰਹੀ ਹੈ। ਤਾਂ ਇਸ ਸੰਬੰਧ ਵਿੱਚ ਹੁਣ ਅਮਰੀਕੀ ਰਾਸ਼ਟਰਪਤੀ Donald Trump ਦੇ ਭਾਰਤ ਦੇ ਭਾਰੀ tariff ਲਾਉਣ ਤੇ ਐਲਾਨ ਤੋਂ ਬਾਅਦ ਹੁਣ ਕੇਂਦਰ ਦੀ ਮੋਦੀ ਸਰਕਾਰ ਵੀ ਅਮਰੀਕਾ ਨੂੰ ਕੂਟਨੀਤਕ ਤੌਰ ਤੇ ਜਿਹੜੀ ਹੈ ਜਵਾਬ ਦੇਣ ਦੀ ਤਿਆਰੀ ਕੀਤੀ ਹੈ। ਦੱਸਿਆ ਜਾ ਰਿਹਾ ਕਿ ਕੋਵਿਡ-19 ਮਹਾਂਮਾਰੀ ਕਾਰਨ ਬੰਦ ਕੀਤੀ ਗਈਆਂ ਭਾਰਤ ਅਤੇ ਚੀਨ ਵਿਚਕਾਰ ਸਿੱਧੀਆਂ ਉਡਾਣਾਂ ਅਗਲੇ ਮਹੀਨੇ ਮੁੜ ਸ਼ੁਰੂ ਹੋਣਗੀਆਂ। ਇਹ ਇਸ ਗੱਲ ਦਾ ਸੰਕੇਤ ਕਿ ਦੋਵਾਂ ਦੇਸ਼ਾਂ ਵਿਚਕਾਰ ਸੰਬੰਧ ਕੁਝ ਹੱਦ ਤੱਕ ਸੁਧਰ ਰਹੇ ਨੇ। ਤਾਂ ਭਾਰਤ ਸਰਕਾਰ ਨੇ ਏਅਰ ਇੰਡੀਆ ਅਤੇ ਇੰਡੀਗੋ ਵਰਗੀਆਂ ਏਅਰਲਾਈਨਸ ਨੂੰ ਚੀਨ ਲਈ ਉਡਾਣਾਂ ਸ਼ੁਰੂ ਕਰਨ ਦੇ ਲਈ ਤਿਆਰੀ ਕਰਨ ਦੇ ਲਈ ਜਿਹੜੇ ਸੰਦੇਸ਼ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਗਲਵਾਨ ਘਾਟੀ ਦੇ ਵਿੱਚ ਜੂਨ 2020 ਦੇ ਵਿੱਚ ਹੋਈ ਹਿੰਸਕ ਝੜਪ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਸੰਬੰਧ ਤਣਾਅਪੂਰਨ ਰਹੇ। ਇਸ ਝੜਪ ਤੋਂ ਬਾਅਦ ਸਰਹੱਦ ਅਤੇ ਫੌਜੀ ਤਾਇਨਾਤ ਵੱਧ ਗਈ ਸੀ। ਤਾਂ ਕਈ ਵਾਰ ਤਾਂ ਭਾਰਤ ਤੇ ਚੀਨ ਵਿਚਕਾਰ ਵੀ ਜਿਹੜੀ ਆ ਫੌਜੀਆਂ ਦੀ ਲੜਾਈ ਵੀ ਹੋਈ ਸੀਗੀ। ਤਾਂ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ 28 ਅਗਸਤ ਨੂੰ ਤਿਆਨਜਿਨ ਜਾਣਗੇ, ਜਿੱਥੇ ਉਹ ਸ਼ੰਘਾਈ ਸਹਿਯੋਗ ਸੰਗਠਨ ਦੇ ਯਾਨੀ ਕਿ SCO ਦੇ ਸੰਮੇਲਨ ਦੇ ਵਿੱਚ ਸ਼ਾਮਿਲ ਹੋਣਗੇ। ਤਾਂ ਇਹ 2018 ਤੋਂ ਬਾਅਦ ਪਹਿਲੀ ਵਾਰ ਹੋਵੇਗਾ ਕਿ ਜਦੋਂ ਪ੍ਰਧਾਨ ਮੰਤਰੀ ਚੀਨ ਜਾਣਗੇ। ਇਸ ਤੋਂ ਪਹਿਲਾਂ 2018 ਦੇ ਵਿੱਚ SCO ਸੰਮੇਲਨ ਦੇ ਵਿੱਚ ਸ਼ਾਮਿਲ ਹੋਣ ਦੀ ਜਿਹੜੀ ਹੈ ਚੀਨ ਜਾਣਗੇ। ਤਾਂ ਲਗਾਤਾਰ ਜਿਹੜੀ ਹੈ ਭਾਰਤ ਤੇ ਉੱਤੇ ਜਿਹੜੇ ਆ ਭਾਰੀ tariff ਲਗਾਇਆ ਗਿਆ। ਤਾਂ ਇਸ ਤੋਂ ਬਾਅਦ ਹੁਣ ਪੀਐਮ ਮੋਦੀ ਦੇ ਵੱਲੋਂ ਜਿਹੜੀ ਹੈ ਉਹਨਾਂ ਨੂੰ ਯਾਨੀ ਕਿ ਰਾਸ਼ਟਰਪਤੀ Donald Trump ਨੂੰ ਜਵਾਬ ਦੇਣ ਦੀ ਤਿਆਰੀ ਕੀਤੀ ਗਈ ਹੈ। ਜਿਸ ਤਰੀਕੇ ਦੇ ਨਾਲ ਜਦੋਂ ਕੋਵਿਡ-19 ਸੀਗਾ ਤਾਂ ਉਸੇ ਦੌਰਾਨ ਭਾਰਤ ਅਤੇ ਚੀਨ ਵਿਚਕਾਰ ਸਮਝੌਤਾ ਬਣਿਆ ਸੀਗਾ, ਉਹ ਟੁੱਟ ਗਿਆ ਸੀਗਾ, ਸਿੱਧੇ ਉਡਾਣਾਂ ਬੰਦ ਹੋ ਗਏ ਸੀਗੇ। ਤਾਂ ਹੁਣ ਅਗਲੇ ਮਹੀਨੇ ਤੋਂ ਮੁੜ ਤੋਂ ਭਾਰਤ ਚੀਨ ਵਿਚਕਾਰ ਜਿਹੜੀ ਸਿੱਧੀਆਂ ਉਡਾਣਾਂ ਦੀ ਜਿਹੜੀ ਹੈ ਸ਼ੁਰੂਆਤ ਹੋਵੇਗੀ। ਤਾਂ ਇਸ ਸੰਬੰਧ ਵਿੱਚ ਪੀਐਮ ਮੋਦੀ ਦੇ ਵੱਲੋਂ ਏਅਰ ਇੰਡੀਆ ਅਤੇ ਇੰਡੀਗੋ ਦੇ ਜਿਹੜੇ ਆ ਸੀਐਸਯੂ, ਉਹਨਾਂ ਨੂੰ ਉਡਾਣਾਂ ਭਰਨ ਦੀ ਜਿਹੜੀ ਹੈ ਸੰਦੇਸ਼ ਵੀ ਦਿੱਤੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ Donald Trump ਦੇ ਵੱਲੋਂ ਜਿਹੜਾ ਭਾਰਤ ਤੇ ਭਾਰੀ tariff ਲਾਇਆ ਗਿਆ ਸੀਗਾ, ਜਿਸ ਤੋਂ ਬਾਅਦ ਹੁਣ ਭਾਰਤ ਸਰਕਾਰ ਯਾਨੀ ਕਿ ਪੀਐਮ ਮੋਦੀ ਦੇ ਵੱਲੋਂ ਹੁਣ ਜਵਾਬ ਦੇਣ ਦੀ ਵੀ ਤਿਆਰੀ ਖਿੱਚੀ ਗਈ ਹੈ। ਤਾਂ ਦੱਸ ਦਈਏ ਕਿ ਕੋਵਿਡ-19 ਮਹਾਂਮਾਰੀ ਦੇ ਵਿੱਚ ਜਿਹੜਾ ਆ ਚੀਨ ਅਤੇ ਭਾਰਤ ਵਿਚਕਾਰ ਜਿਹੜੀ ਸਿੱਧੀਆਂ ਉਡਾਣਾਂ ਸੀਗੀਆਂ, ਉਹ ਬੰਦ ਕੀਤੀ ਗਈ ਸੀਗੀਆਂ, ਲੈਣ ਦੇਣ ਬੰਦ ਕੀਤਾ ਗਿਆ ਸੀਗਾ। ਤਾਂ ਹੁਣ ਪੀਐਮ ਮੋਦੀ ਦੇ ਵੱਲੋਂ ਮੁੜ ਤੋਂ ਜਿਹੜੀ ਆ ਉਹ ਸਿੱਧੀਆਂ ਉਡਾਣਾਂ ਦੀ ਸ਼ੁਰੂਆਤ ਜਿਹੜੀ ਹੈ ਸ਼ੁਰੂ ਕੀਤੀ ਜਾਵੇਗੀ। ਤਾਂ ਜਿਸ ਤਰੀਕੇ ਦੇ ਨਾਲ ਪਹਿਲਾਂ ਭਾਰਤ ਅਤੇ ਚੀਨ ਵਿਚਕਾਰ ਜਿਹੜਾ ਆ ਸਮਝੌਤਾ ਰੱਦ ਹੋ ਗਿਆ ਸੀਗਾ, ਉਡਾਣਾਂ ਬੰਦ ਹੋ ਗਈ ਸੀਗੀਆਂ, ਇੱਕ ਦੂਜੇ ਦੀ ਸਪਲਾਈ ਸੀਗੀ ਉਹ ਵੀ ਬੰਦ ਹੋ ਗਈ ਸੀਗੀ। ਤਾਂ ਹੁਣ ਮੁੜ ਤੋਂ ਜਿਹੜੀ ਆ ਉਡਾਣਾਂ ਦੀ ਸ਼ੁਰੂਆਤ ਹੋਵੇਗੀ, ਉਡਾਣਾਂ ਭਰੀਆਂ ਜਾਣਗੀਆਂ। ਤਾਂ ਇਸੇ ਚੀਜ਼ ਨੂੰ ਦੇਖਦਿਆਂ ਹੋਇਆ ਲੱਗਦਾ ਹੈ ਕਿ ਭਾਰਤ ਅਤੇ ਚੀਨ ਵਿਚਕਾਰ ਜਿਹੜੀ ਆ ਸਮਝੌਤਾ ਹੁਣ ਬਣਦਾ ਨਜ਼ਰ ਆ ਰਿਹਾ। ਤਾਂ ਲਗਾਤਾਰ ਜਿਹੜੀ ਆ Donald Trump ਦੇ ਵੱਲੋਂ ਭਾਰਤ ਤੇ ਭਾਰੀ tariff ਜਿਹੜੀ ਆ ਲਗਾਈ ਜਾ ਰਹੀ ਹੈ। ਤਾਂ ਇਸ ਸੰਬੰਧ ਵਿੱਚ ਹੁਣ ਅਮਰੀਕੀ ਰਾਸ਼ਟਰਪਤੀ Donald Trump ਦੇ ਭਾਰਤ ਤੇ ਭਾਰੀ tariff ਲਾਉਣ ਤੇ ਐਲਾਨ ਤੋਂ ਬਾਅਦ ਹੁਣ ਕੇਂਦਰ ਦੀ ਮੋਦੀ ਸਰਕਾਰ ਵੀ ਅਮਰੀਕਾ ਨੂੰ ਕੂਟਨੀਤਕ ਤੌਰ ਤੇ ਜਿਹੜੀ ਹੈ ਜਵਾਬ ਦੇਣ ਦੀ ਤਿਆਰੀ ਕੀਤੀ ਹੈ। ਦੱਸਿਆ ਜਾ ਰਿਹਾ ਕਿ ਕੋਵਿਡ-19 ਮਹਾਂਮਾਰੀ ਕਾਰਨ ਬੰਦ ਕੀਤੀ ਗਈ ਆ ਭਾਰਤ ਅਤੇ ਚੀਨ ਵਿਚਕਾਰ ਸਿੱਧੀਆਂ ਉਡਾਣਾਂ ਅਗਲੇ ਮਹੀਨੇ ਮੁੜ ਸ਼ੁਰੂ ਹੋਣਗੀਆਂ। ਇਹ ਇਸ ਗੱਲ ਦਾ ਸੰਕੇਤ ਕਿ ਦੋਵਾਂ ਦੇਸ਼ਾਂ ਵਿਚਕਾਰ ਸੰਬੰਧ ਕੁਝ ਹੱਦ ਤੱਕ ਸੁਧਰ ਰਹੇ ਨੇ। ਤਾਂ ਭਾਰਤ ਸਰਕਾਰ ਨੇ ਏਅਰ ਇੰਡੀਆ ਅਤੇ ਇੰਡੀਗੋ ਵਰਗੀਆਂ ਏਅਰਲਾਈਨਸ ਨੂੰ ਚੀਨ ਲਈ ਉਡਾਣਾਂ ਸ਼ੁਰੂ ਕਰਨ ਦੇ ਲਈ ਤਿਆਰੀ ਕਰਨ ਦੇ ਲਈ ਜਿਹੜੇ ਸੰਦੇਸ਼ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਗਲਵਾਨ ਘਾਟੀ ਦੇ ਵਿੱਚ ਜੂਨ 2020 ਦੇ ਵਿੱਚ ਹੋਈ ਹਿੰਸਕ ਝੜਪ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਸੰਬੰਧ ਤਣਾਅਪੂਰਨ ਰਹੇ। ਇਸ ਝੜਪ ਤੋਂ ਬਾਅਦ ਸਰਹੱਦ ਅਤੇ ਫੌਜੀ ਤਾਇਨਾਤ ਵੱਧ ਗਈ ਸੀ। ਤਾਂ ਕਈ ਵਾਰ ਤਾਂ ਭਾਰਤ ਤੇ ਚੀਨ ਵਿਚਕਾਰ ਵੀ ਜਿਹੜੀ ਆ ਫੌਜੀਆਂ ਦੀ ਲੜਾਈ ਵੀ ਹੋਈ ਸੀਗੀ। ਤਾਂ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ 28 ਅਗਸਤ ਨੂੰ ਤਿਆਨਜਿਨ ਜਾਣਗੇ, ਜਿੱਥੇ ਉਹ ਸ਼ੰਘਾਈ ਸਹਿਯੋਗ ਸੰਗਠਨ ਦੇ ਯਾਨੀ ਕਿ SCO ਦੇ ਸੰਮੇਲਨ ਦੇ ਵਿੱਚ ਸ਼ਾਮਿਲ ਹੋਣਗੇ। ਤਾਂ ਇਹ 2018 ਤੋਂ ਬਾਅਦ ਪਹਿਲੀ ਵਾਰ ਹੋਵੇਗਾ ਕਿ ਜਦੋਂ ਪ੍ਰਧਾਨ ਮੰਤਰੀ ਚੀਨ ਜਾਣਗੇ। ਇਸ ਤੋਂ ਪਹਿਲਾਂ 2018 ਦੇ ਵਿੱਚ SCO ਸੰਮੇਲਨ ਦੇ ਵਿੱਚ ਸ਼ਾਮਿਲ ਹੋਣ ਦੀ ਜਿਹੜੀ ਹੈ ਚੀਨ ਜਾਣਗੇ। ਤਾਂ ਲਗਾਤਾਰ ਜਿਹੜੀ ਹੈ ਭਾਰਤ ਤੇ ਉੱਤੇ ਜਿਹੜੇ ਆ ਭਾਰੀ tariff ਲਗਾਇਆ ਗਿਆ। ਤਾਂ ਇਸ ਤੋਂ ਬਾਅਦ ਹੁਣ ਪੀਐਮ ਮੋਦੀ ਦੇ ਵੱਲੋਂ ਜਿਹੜੀ ਹੈ ਉਹਨਾਂ ਨੂੰ ਯਾਨੀ ਕਿ ਰਾਸ਼ਟਰਪਤੀ Donald Trump ਨੂੰ ਜਵਾਬ ਦੇਣ ਦੀ ਤਿਆਰੀ ਕੀਤੀ ਗਈ ਹੈ। ਜਿਸ ਤਰੀਕੇ ਦੇ ਨਾਲ ਜਦੋਂ ਕੋਵਿਡ-19 ਸੀਗਾ ਤਾਂ ਉਸੇ ਦੌਰਾਨ ਭਾਰਤ ਅਤੇ ਚੀਨ ਵਿਚਕਾਰ ਸਮਝੌਤਾ ਬਣਿਆ ਸੀਗਾ, ਉਹ ਟੁੱਟ ਗਿਆ ਸੀਗਾ, ਸਿੱਧੀਆਂ ਉਡਾਣਾਂ ਬੰਦ ਹੋ ਗਏ ਸੀਗੇ। ਤਾਂ ਹੁਣ ਅਗਲੇ ਮਹੀਨੇ ਤੋਂ ਮੁੜ ਤੋਂ ਭਾਰਤ ਚੀਨ ਵਿਚਕਾਰ ਜਿਹੜੀ ਸਿੱਧੀਆਂ ਉਡਾਣਾਂ ਦੀ ਜਿਹੜੀ ਹੈ ਸ਼ੁਰੂਆਤ ਹੋਵੇਗੀ। ਤਾਂ ਇਸ ਸੰਬੰਧ ਵਿੱਚ ਪੀਐਮ ਮੋਦੀ ਦੇ ਵੱਲੋਂ ਏਅਰ ਇੰਡੀਆ ਅਤੇ ਇੰਡੀਗੋ ਦੇ ਜਿਹੜੇ ਆ ਸੀਐਸਯੂ, ਉਹਨਾਂ ਨੂੰ ਉਡਾਣਾਂ ਭਰਨ ਦੀ ਜਿਹੜੀ ਹੈ ਸੰਦੇਸ਼ ਵੀ ਦਿੱਤੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ Donald Trump ਦੇ ਵੱਲੋਂ ਜਿਹੜਾ ਭਾਰਤ ਤੇ ਭਾਰੀ tariff ਲਾਇਆ ਗਿਆ ਸੀਗਾ, ਜਿਸ ਤੋਂ ਬਾਅਦ ਹੁਣ ਭਾਰਤ ਸਰਕਾਰ ਯਾਨੀ ਕਿ ਪੀਐਮ ਮੋਦੀ ਦੇ ਵੱਲੋਂ ਹੁਣ ਜਵਾਬ ਦੇਣ ਦੀ ਵੀ ਤਿਆਰੀ ਖਿੱਚੀ ਗਈ ਹੈ। ਤਾਂ ਦੱਸ ਦਈਏ ਕਿ ਕੋਵਿਡ-19 ਮਹਾਂਮਾਰੀ ਦੇ ਵਿੱਚ ਜਿਹੜਾ ਆ ਚੀਨ ਅਤੇ ਭਾਰਤ ਵਿਚਕਾਰ ਜਿਹੜੀ ਸਿੱਧੀਆਂ ਉਡਾਣਾਂ ਸੀਗੀਆਂ, ਉਹ ਬੰਦ ਕੀਤੀ ਗਈ ਸੀਗੀਆਂ, ਲੈਣ ਦੇਣ ਬੰਦ ਕੀਤਾ ਗਿਆ ਸੀਗਾ। ਤਾਂ ਹੁਣ ਪੀਐਮ ਮੋਦੀ ਦੇ ਵੱਲੋਂ ਮੁੜ ਤੋਂ ਜਿਹੜੀ ਆ ਉਹ ਸਿੱਧੀਆਂ ਉਡਾਣਾਂ ਦੀ ਸ਼ੁਰੂਆਤ ਜਿਹੜੀ ਹੈ ਸ਼ੁਰੂ ਕੀਤੀ ਜਾਵੇਗੀ। ਤਾਂ ਜਿਸ ਤਰੀਕੇ ਦੇ ਨਾਲ ਪਹਿਲਾਂ ਭਾਰਤ ਅਤੇ ਚੀਨ ਵਿਚਕਾਰ ਜਿਹੜਾ ਆ ਸਮਝੌਤਾ ਰੱਦ ਹੋ ਗਿਆ ਸੀਗਾ, ਉਡਾਣਾਂ ਬੰਦ ਹੋ ਗਈ ਸੀਗੀਆਂ, ਇੱਕ ਦੂਜੇ ਦੀ ਸਪਲਾਈ ਸੀਗੀ ਉਹ ਵੀ ਬੰਦ ਹੋ ਗਈ ਸੀਗੀ, ਤਾਂ ਹੁਣ ਮੁੜ ਤੋਂ ਜਿਹੜੀ ਆ ਉਡਾਣਾਂ ਦੀ ਸ਼ੁਰੂਆਤ ਹੋਵੇਗੀ, ਉਡਾਣਾਂ ਭਰੀਆਂ ਜਾਣਗੀਆਂ। ਤਾਂ ਇਸੇ ਚੀਜ਼ ਨੂੰ ਦੇਖਦਿਆਂ ਹੋਇਆ ਲੱਗਦਾ ਹੈ ਕਿ ਭਾਰਤ ਅਤੇ ਚੀਨ ਵਿਚਕਾਰ ਜਿਹੜੀ ਆ ਸਮਝੌਤਾ ਹੁਣ ਬਣਦਾ ਨਜ਼ਰ ਆ ਰਿਹਾ। ਤਾਂ ਲਗਾਤਾਰ ਜਿਹੜੀ ਆ Donald Trump ਦੇ ਵੱਲੋਂ ਭਾਰਤ ਤੇ ਭਾਰੀ tariff ਜਿਹੜੀ ਆ ਲਗਾਈ ਜਾ ਰਹੀ ਹੈ। ਤਾਂ ਇਸ ਸੰਬੰਧ ਵਿੱਚ ਹੁਣ ਅਮਰੀਕੀ ਰਾਸ਼ਟਰਪਤੀ Donald Trump ਦੇ ਭਾਰਤ ਦੇ ਭਾਰੀ tariff ਲਾਉਣ ਤੇ ਐਲਾਨ ਤੋਂ ਬਾਅਦ ਹੁਣ ਕੇਂਦਰ ਦੀ ਮੋਦੀ ਸਰਕਾਰ ਵੀ ਅਮਰੀਕਾ ਨੂੰ ਕੂਟਨੀਤਕ ਤੌਰ ਤੇ ਜਿਹੜੀ ਹੈ ਜਵਾਬ ਦੇਣ ਦੀ ਤਿਆਰੀ ਕੀਤੀ ਹੈ। ਦੱਸਿਆ ਜਾ ਰਿਹਾ ਕਿ ਕੋਵਿਡ-19 ਮਹਾਂਮਾਰੀ ਕਾਰਨ ਬੰਦ ਕੀਤੀ ਗਈ ਆ ਭਾਰਤ ਅਤੇ ਚੀਨ ਵਿਚਕਾਰ ਸਿੱਧੀਆਂ ਉਡਾਣਾਂ ਅਗਲੇ ਮਹੀਨੇ ਮੁੜ ਸ਼ੁਰੂ ਹੋਣਗੀਆਂ। ਇਹ ਇਸ ਗੱਲ ਦਾ ਸੰਕੇਤ ਕਿ ਦੋਵਾਂ ਦੇਸ਼ਾਂ ਵਿਚਕਾਰ ਸੰਬੰਧ ਕੁਝ ਹੱਦ ਤੱਕ ਸੁਧਰ ਰਹੇ ਨੇ। ਤਾਂ ਭਾਰਤ ਸਰਕਾਰ ਨੇ ਏਅਰ ਇੰਡੀਆ ਅਤੇ ਇੰਡੀਗੋ ਵਰਗੀਆਂ ਏਅਰਲਾਈਨਸ ਨੂੰ ਚੀਨ ਲਈ ਉਡਾਣਾਂ ਸ਼ੁਰੂ ਕਰਨ ਦੇ ਲਈ ਤਿਆਰੀ ਕਰਨ ਦੇ ਲਈ ਜਿਹੜੇ ਸੰਦੇਸ਼ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਗਲਵਾਨ ਘਾਟੀ ਦੇ ਵਿੱਚ ਜੂਨ 2020 ਦੇ ਵਿੱਚ ਹੋਈ ਹਿੰਸਕ ਝੜਪ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਸੰਬੰਧ ਤਣਾਅਪੂਰਨ ਰਹੇ। ਇਸ ਝੜਪ ਤੋਂ ਬਾਅਦ ਸਰਹੱਦ ਅਤੇ ਫੌਜੀ ਤਾਇਨਾਤ ਵੱਧ ਗਈ ਸੀ। ਤਾਂ ਕਈ ਵਾਰ ਤਾਂ ਭਾਰਤ ਤੇ ਚੀਨ ਵਿਚਕਾਰ ਵੀ ਜਿਹੜੀ ਆ ਫੌਜੀਆਂ ਦੀ ਲੜਾਈ ਵੀ ਹੋਈ ਸੀਗੀ। ਤਾਂ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ 28 ਅਗਸਤ ਨੂੰ ਤਿਆਨਜਿਨ ਜਾਣਗੇ, ਜਿੱਥੇ ਉਹ ਸ਼ੰਘਾਈ ਸਹਿਯੋਗ ਸੰਗਠਨ ਦੇ ਯਾਨੀ ਕਿ SCO ਦੇ ਸੰਮੇਲਨ ਦੇ ਵਿੱਚ ਸ਼ਾਮਿਲ ਹੋਣਗੇ। ਤਾਂ ਇਹ 2018 ਤੋਂ ਬਾਅਦ ਪਹਿਲੀ ਵਾਰ ਹੋਵੇਗਾ ਕਿ ਜਦੋਂ ਪ੍ਰਧਾਨ ਮੰਤਰੀ ਚੀਨ ਜਾਣਗੇ। ਇਸ ਤੋਂ ਪਹਿਲਾਂ 2018 ਦੇ ਵਿੱਚ SCO ਸੰਮੇਲਨ ਦੇ ਵਿੱਚ ਸ਼ਾਮਿਲ ਹੋਣ ਦੀ ਜਿਹੜੀ ਹੈ ਚੀਨ ਜਾਣਗੇ। ਤਾਂ ਲਗਾਤਾਰ ਜਿਹੜੀ ਹੈ ਭਾਰਤ ਤੇ ਉੱਤੇ ਜਿਹੜੇ ਆ ਭਾਰੀ tariff ਲਗਾਇਆ ਗਿਆ। ਤਾਂ ਇਸ ਤੋਂ ਬਾਅਦ ਹੁਣ ਪੀਐਮ ਮੋਦੀ ਦੇ ਵੱਲੋਂ ਜਿਹੜੀ ਹੈ ਉਹਨਾਂ ਨੂੰ ਯਾਨੀ ਕਿ ਰਾਸ਼ਟਰਪਤੀ Donald Trump ਨੂੰ ਜਵਾਬ ਦੇਣ ਦੀ ਤਿਆਰੀ ਕੀਤੀ ਗਈ ਹੈ। ਜਿਸ ਤਰੀਕੇ ਦੇ ਨਾਲ ਜਦੋਂ ਕੋਵਿਡ-19 ਸੀਗਾ ਤਾਂ ਉਸੇ ਦੌਰਾਨ ਭਾਰਤ ਅਤੇ ਚੀਨ ਵਿਚਕਾਰ ਸਮਝੌਤਾ ਬਣਿਆ ਸੀਗਾ, ਉਹ ਟੁੱਟ ਗਿਆ ਸੀਗਾ, ਸਿੱਧੇ ਉਡਾਣਾਂ ਬੰਦ ਹੋ ਗਏ ਸੀਗੇ। ਤਾਂ ਹੁਣ ਅਗਲੇ ਮਹੀਨੇ ਤੋਂ ਮੁੜ ਤੋਂ ਭਾਰਤ ਚੀਨ ਵਿਚਕਾਰ ਜਿਹੜੀ ਸਿੱਧੀਆਂ ਉਡਾਣਾਂ ਦੀ ਜਿਹੜੀ ਹੈ ਸ਼ੁਰੂਆਤ ਹੋਵੇਗੀ। ਤਾਂ ਇਸ ਸੰਬੰਧ ਵਿੱਚ ਪੀਐਮ ਮੋਦੀ ਦੇ ਵੱਲੋਂ ਏਅਰ ਇੰਡੀਆ ਅਤੇ ਇੰਡੀਗੋ ਦੇ ਜਿਹੜੇ ਆ ਸੀਐਸਯੂ, ਉਹਨਾਂ ਨੂੰ ਉਡਾਣਾਂ ਭਰਨ ਦੀ ਜਿਹੜੀ ਹੈ ਸੰਦੇਸ਼ ਵੀ ਦਿੱਤੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ Donald Trump ਦੇ ਵੱਲੋਂ ਜਿਹੜਾ ਭਾਰਤ ਤੇ ਭਾਰੀ tariff ਲਾਇਆ ਗਿਆ ਸੀਗਾ, ਜਿਸ ਤੋਂ ਬਾਅਦ ਹੁਣ ਭਾਰਤ ਸਰਕਾਰ ਯਾਨੀ ਕਿ ਪੀਐਮ ਮੋਦੀ ਦੇ ਵੱਲੋਂ ਹੁਣ ਜਵਾਬ ਦੇਣ ਦੀ ਵੀ ਤਿਆਰੀ ਖਿੱਚੀ ਗਈ ਹੈ। ਤਾਂ ਦੱਸ ਦਈਏ ਕਿ ਕੋਵਿਡ-19 ਮਹਾਂਮਾਰੀ ਦੇ ਵਿੱਚ ਜਿਹੜਾ ਆ ਚੀਨ ਅਤੇ ਭਾਰਤ ਵਿਚਕਾਰ ਜਿਹੜੀ ਸਿੱਧੀਆਂ ਉਡਾਣਾਂ ਸੀਗੀਆਂ, ਉਹ ਬੰਦ ਕੀਤੀ ਗਈ ਸੀਗੀਆਂ, ਲੈਣ ਦੇਣ ਬੰਦ ਕੀਤਾ ਗਿਆ ਸੀਗਾ। ਤਾਂ ਹੁਣ ਪੀਐਮ ਮੋਦੀ ਦੇ ਵੱਲੋਂ ਮੁੜ ਤੋਂ ਜਿਹੜੀ ਆ ਉਹ ਸਿੱਧੀਆਂ ਉਡਾਣਾਂ ਦੀ ਸ਼ੁਰੂਆਤ ਜਿਹੜੀ ਹੈ ਸ਼ੁਰੂ ਕੀਤੀ ਜਾਵੇਗੀ। ਤਾਂ ਜਿਸ ਤਰੀਕੇ ਦੇ ਨਾਲ ਪਹਿਲਾਂ ਭਾਰਤ ਅਤੇ ਚੀਨ ਵਿਚਕਾਰ ਜਿਹੜਾ ਆ ਸਮਝੌਤਾ ਰੱਦ ਹੋ ਗਿਆ ਸੀਗਾ, ਉਡਾਣਾਂ ਬੰਦ ਹੋ ਗਈ ਸੀਗੀਆਂ, ਇੱਕ ਦੂਜੇ ਦੀ ਸਪਲਾਈ ਸੀਗੀ ਉਹ ਵੀ ਬੰਦ ਹੋ ਗਈ ਸੀਗੀ, ਤਾਂ ਹੁਣ ਮੁੜ ਤੋਂ ਜਿਹੜੀ ਆ ਉਡਾਣਾਂ ਦੀ ਸ਼ੁਰੂਆਤ ਹੋਵੇਗੀ, ਉਡਾਣਾਂ ਭਰੀਆਂ ਜਾਣਗੀਆਂ। ਤਾਂ ਇਸੇ ਚੀਜ਼ ਨੂੰ ਦੇਖਦਿਆਂ ਹੋਇਆ ਲੱਗਦਾ ਹੈ ਕਿ ਭਾਰਤ ਅਤੇ ਚੀਨ ਵਿਚਕਾਰ ਜਿਹੜੀ ਆ ਸਮਝੌਤਾ ਹੁਣ ਬਣਦਾ ਨਜ਼ਰ ਆ ਰਿਹਾ। ਤਾਂ ਲਗਾਤਾਰ ਜਿਹੜੀ ਆ Donald Trump ਦੇ ਵੱਲੋਂ ਭਾਰਤ ਤੇ ਭਾਰੀ tariff ਜਿਹੜੀ ਆ ਲਗਾਈ ਜਾ ਰਹੀ ਹੈ। ਤਾਂ ਇਸ ਸੰਬੰਧ ਵਿੱਚ ਹੁਣ ਅਮਰੀਕੀ ਰਾਸ਼ਟਰਪਤੀ Donald Trump ਦੇ ਭਾਰਤ ਦੇ ਭਾਰੀ tariff ਐਲਾਨ ਤੋਂ ਬਾਅਦ ਹੁਣ ਕੇਂਦਰ ਦੀ ਮੋਦੀ ਸਰਕਾਰ ਵੀ ਅਮਰੀਕਾ ਨੂੰ ਕੂਟਨੀਤਕ ਤੌਰ ਤੇ ਜਿਹੜੀ ਹੈ ਜਵਾਬ ਦੇਣ ਦੀ ਤਿਆਰੀ ਕੀਤੀ ਹੈ। ਦੱਸਿਆ ਜਾ ਰਿਹਾ ਕਿ ਕੋਵਿਡ-19 ਮਹਾਂਮਾਰੀ ਕਾਰਨ ਬੰਦ ਕੀਤੀ ਗਈਆਂ ਭਾਰਤ ਅਤੇ ਚੀਨ ਵਿਚਕਾਰ ਸਿੱਧੀਆਂ ਉਡਾਣਾਂ ਅਗਲੇ ਮਹੀਨੇ ਮੁੜ ਸ਼ੁਰੂ ਹੋਣਗੀਆਂ। ਇਹ ਇਸ ਗੱਲ ਦਾ ਸੰਕੇਤ ਕਿ ਦੋਵਾਂ ਦੇਸ਼ਾਂ ਵਿਚਕਾਰ ਸੰਬੰਧ ਕੁਝ ਹੱਦ ਤੱਕ ਸੁਧਰ ਰਹੇ ਨੇ। ਤਾਂ ਭਾਰਤ ਸਰਕਾਰ ਨੇ ਏਅਰ ਇੰਡੀਆ ਅਤੇ ਇੰਡੀਗੋ ਵਰਗੀਆਂ ਏਅਰਲਾਈਨਸ ਨੂੰ ਚੀਨ ਲਈ ਉਡਾਣਾਂ ਸ਼ੁਰੂ ਕਰਨ ਦੇ ਲਈ ਤਿਆਰੀ ਕਰਨ ਦੇ ਲਈ ਜਿਹੜੇ ਸੰਦੇਸ਼ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਗਲਵਾਨ ਘਾਟੀ ਦੇ ਵਿੱਚ ਜੂਨ 2020 ਦੇ ਵਿੱਚ ਹੋਈ ਹਿੰਸਕ ਝੜਪ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਸੰਬੰਧ ਤਣਾਅਪੂਰਨ ਰਹੇ। ਇਸ ਝੜਪ ਤੋਂ ਬਾਅਦ ਸਰਹੱਦ ਅਤੇ ਫੌਜੀ ਤਾਇਨਾਤ ਵੱਧ ਗਈ ਸੀ। ਤਾਂ ਕਈ ਵਾਰ ਤਾਂ ਭਾਰਤ ਤੇ ਚੀਨ ਵਿਚਕਾਰ ਵੀ ਜਿਹੜੀ ਆ ਫੌਜੀਆਂ ਦੀ ਲੜਾਈ ਵੀ ਹੋਈ ਸੀਗੀ। ਤਾਂ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ 28 ਅਗਸਤ ਨੂੰ ਤਿਆਨਜਿਨ ਜਾਣਗੇ, ਜਿੱਥੇ ਉਹ ਸ਼ੰਘਾਈ ਸਹਿਯੋਗ ਸੰਗਠਨ ਦੇ ਯਾਨੀ ਕਿ SCO ਦੇ ਸੰਮੇਲਨ ਦੇ ਵਿੱਚ ਸ਼ਾਮਿਲ ਹੋਣਗੇ। ਤਾਂ ਇਹ 2018 ਤੋਂ ਬਾਅਦ ਪਹਿਲੀ ਵਾਰ ਹੋਵੇਗਾ ਕਿ ਜਦੋਂ ਪ੍ਰਧਾਨ ਮੰਤਰੀ ਚੀਨ ਜਾਣਗੇ। ਇਸ ਤੋਂ ਪਹਿਲਾਂ 2018 ਦੇ ਵਿੱਚ SCO ਸੰਮੇਲਨ ਦੇ ਵਿੱਚ ਸ਼ਾਮਿਲ ਹੋਣ ਦੀ ਜਿਹੜੀ ਹੈ ਚੀਨ ਜਾਣਗੇ। ਤਾਂ ਲਗਾਤਾਰ ਜਿਹੜੀ ਹੈ ਭਾਰਤ ਤੇ ਉੱਤੇ ਜਿਹੜੇ ਆ ਭਾਰੀ tariff ਲਗਾਇਆ ਗਿਆ। ਤਾਂ ਇਸ ਤੋਂ ਬਾਅਦ ਹੁਣ ਪੀਐਮ ਮੋਦੀ ਦੇ ਵੱਲੋਂ ਜਿਹੜੀ ਹੈ ਉਹਨਾਂ ਨੂੰ ਯਾਨੀ ਕਿ ਰਾਸ਼ਟਰਪਤੀ Donald Trump ਨੂੰ ਜਵਾਬ ਦੇਣ ਦੀ ਤਿਆਰੀ ਕੀਤੀ ਗਈ ਹੈ। ਜਿਸ ਤਰੀਕੇ ਦੇ ਨਾਲ ਜਦੋਂ ਕੋਵਿਡ-19 ਸੀਗਾ ਤਾਂ ਉਸੇ ਦੌਰਾਨ ਭਾਰਤ ਅਤੇ ਚੀਨ ਵਿਚਕਾਰ ਸਮਝੌਤਾ ਬਣਿਆ ਸੀਗਾ, ਉਹ ਟੁੱਟ ਗਿਆ ਸੀਗਾ, ਸਿੱਧੇ ਉਡਾਣਾਂ ਬੰਦ ਹੋ ਗਏ ਸੀਗੇ। ਤਾਂ ਹੁਣ ਅਗਲੇ ਮਹੀਨੇ ਤੋਂ ਮੁੜ ਤੋਂ ਭਾਰਤ ਚੀਨ ਵਿਚਕਾਰ ਜਿਹੜੀ ਸਿੱਧੀਆਂ ਉਡਾਣਾਂ ਦੀ ਜਿਹੜੀ ਹੈ ਸ਼ੁਰੂਆਤ ਹੋਵੇਗੀ। ਤਾਂ ਇਸ ਸੰਬੰਧ ਵਿੱਚ ਪੀਐਮ ਮੋਦੀ ਦੇ ਵੱਲੋਂ ਏਅਰ ਇੰਡੀਆ ਅਤੇ ਇੰਡੀਗੋ ਦੇ ਜਿਹੜੇ ਆ ਸੀਐਸਯੂ, ਉਹਨਾਂ ਨੂੰ ਉਡਾਣਾਂ ਭਰਨ ਦੀ ਜਿਹੜੀ ਹੈ ਸੰਦੇਸ਼ ਵੀ ਦਿੱਤੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ Donald Trump ਦੇ ਵੱਲੋਂ ਜਿਹੜਾ ਭਾਰਤ ਤੇ ਭਾਰੀ tariff ਲਾਇਆ ਗਿਆ ਸੀਗਾ, ਜਿਸ ਤੋਂ ਬਾਅਦ ਹੁਣ ਭਾਰਤ ਸਰਕਾਰ ਯਾਨੀ ਕਿ ਪੀਐਮ ਮੋਦੀ ਦੇ ਵੱਲੋਂ ਹੁਣ ਜਵਾਬ ਦੇਣ ਦੀ ਵੀ ਤਿਆਰੀ ਖਿੱਚੀ ਗਈ ਹੈ। ਤਾਂ ਦੱਸ ਦਈਏ ਕਿ ਕੋਵਿਡ-19 ਮਹਾਂਮਾਰੀ ਦੇ ਵਿੱਚ ਜਿਹੜਾ ਆ ਚੀਨ ਅਤੇ ਭਾਰਤ ਵਿਚਕਾਰ ਜਿਹੜੀ ਸਿੱਧੀਆਂ ਉਡਾਣਾਂ ਸੀਗੀਆਂ, ਉਹ ਬੰਦ ਕੀਤੀ ਗਈ ਸੀਗੀਆਂ, ਲੈਣ ਦੇਣ ਬੰਦ ਕੀਤਾ ਗਿਆ ਸੀਗਾ। ਤਾਂ ਹੁਣ ਪੀਐਮ ਮੋਦੀ ਦੇ ਵੱਲੋਂ ਮੁੜ ਤੋਂ ਜਿਹੜੀ ਆ ਉਹ ਸਿੱਧੀਆਂ ਉਡਾਣਾਂ ਦੀ ਸ਼ੁਰੂਆਤ ਜਿਹੜੀ ਹੈ ਸ਼ੁਰੂ ਕੀਤੀ ਜਾਵੇਗੀ। ਤਾਂ ਜਿਸ ਤਰੀਕੇ ਦੇ ਨਾਲ ਪਹਿਲਾਂ ਭਾਰਤ ਅਤੇ ਚੀਨ ਵਿਚਕਾਰ ਜਿਹੜਾ ਆ ਸਮਝੌਤਾ ਰੱਦ ਹੋ ਗਿਆ ਸੀਗਾ, ਉਡਾਣਾਂ ਬੰਦ ਹੋ ਗਈ ਸੀਗੀਆਂ, ਇੱਕ ਦੂਜੇ ਦੀ ਸਪਲਾਈ ਸੀਗੀ ਉਹ ਵੀ ਬੰਦ ਹੋ ਗਈ ਸੀਗੀ। ਤਾਂ ਹੁਣ ਮੁੜ ਤੋਂ ਜਿਹੜੀ ਆ ਉਡਾਣਾਂ ਦੀ ਸ਼ੁਰੂਆਤ ਹੋਵੇਗੀ, ਉਡਾਣਾਂ ਭਰੀਆਂ ਜਾਣਗੀਆਂ। ਤਾਂ ਇਸੇ ਚੀਜ਼ ਨੂੰ ਦੇਖਦਿਆਂ ਹੋਇਆ ਲੱਗਦਾ ਹੈ ਕਿ ਭਾਰਤ ਅਤੇ ਚੀਨ ਵਿਚਕਾਰ ਜਿਹੜੀ ਆ ਸਮਝੌਤਾ ਹੁਣ ਬਣਦਾ ਨਜ਼ਰ ਆ ਰਿਹਾ। ਤਾਂ ਲਗਾਤਾਰ ਜਿਹੜੀ ਆ Donald Trump ਦੇ ਵੱਲੋਂ ਭਾਰਤ ਤੇ ਭਾਰੀ tariff ਜਿਹੜੀ ਆ ਲਗਾਈ ਜਾ ਰਹੀ ਹੈ। ਤਾਂ ਇਸ ਸੰਬੰਧ ਵਿੱਚ ਹੁਣ ਅਮਰੀਕੀ ਰਾਸ਼ਟਰਪਤੀ Donald Trump ਦੇ ਭਾਰਤ ਦੇ ਭਾਰੀ tariff ਲਾਉਣ ਤੇ ਐਲਾਨ ਤੋਂ ਬਾਅਦ ਹੁਣ ਕੇਂਦਰ ਦੀ ਮੋਦੀ ਸਰਕਾਰ ਵੀ ਅਮਰੀਕਾ ਨੂੰ ਕੂਟਨੀਤਕ ਤੌਰ ਤੇ ਜਿਹੜੀ ਹੈ ਜਵਾਬ ਦੇਣ ਦੀ ਤਿਆਰੀ ਕੀਤੀ ਹੈ। ਦੱਸਿਆ ਜਾ ਰਿਹਾ ਕਿ ਕੋਵਿਡ-19 ਮਹਾਂਮਾਰੀ ਕਾਰਨ ਬੰਦ ਕੀਤੀ ਗਈ ਆ ਭਾਰਤ ਅਤੇ ਚੀਨ ਵਿਚਕਾਰ ਸਿੱਧੀਆਂ ਉਡਾਣਾਂ ਅਗਲੇ ਮਹੀਨੇ ਮੁੜ ਸ਼ੁਰੂ ਹੋਣਗੀਆਂ। ਇਹ ਇਸ ਗੱਲ ਦਾ ਸੰਕੇਤ ਕਿ ਦੋਵਾਂ ਦੇਸ਼ਾਂ ਵਿਚਕਾਰ ਸੰਬੰਧ ਕੁਝ ਹੱਦ ਤੱਕ ਸੁਧਰ ਰਹੇ ਨੇ। ਤਾਂ ਭਾਰਤ ਸਰਕਾਰ ਨੇ ਏਅਰ ਇੰਡੀਆ ਅਤੇ ਇੰਡੀਗੋ ਵਰਗੀਆਂ ਏਅਰਲਾਈਨਸ ਨੂੰ ਚੀਨ ਲਈ ਉਡਾਣਾਂ ਸ਼ੁਰੂ ਕਰਨ ਦੇ ਲਈ ਤਿਆਰੀ ਕਰਨ ਦੇ ਲਈ ਜਿਹੜੇ ਸੰਦੇਸ਼ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਗਲਵਾਨ ਘਾਟੀ ਦੇ ਵਿੱਚ ਜੂਨ 2020 ਦੇ ਵਿੱਚ ਹੋਈ ਹਿੰਸਕ ਝੜਪ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਸੰਬੰਧ ਤਣਾਅਪੂਰਨ ਰਹੇ। ਇਸ ਝੜਪ ਤੋਂ ਬਾਅਦ ਸਰਹੱਦ ਅਤੇ ਫੌਜੀ ਤਾਇਨਾਤ ਵੱਧ ਗਈ ਸੀ। ਤਾਂ ਕਈ ਵਾਰ ਤਾਂ ਭਾਰਤ ਤੇ ਚੀਨ ਵਿਚਕਾਰ ਵੀ ਜਿਹੜੀ ਆ ਫੌਜੀਆਂ ਦੀ ਲੜਾਈ ਵੀ ਹੋਈ ਸੀਗੀ। ਤਾਂ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ 28 ਅਗਸਤ ਨੂੰ ਤਿਆਨਜਿਨ ਜਾਣਗੇ, ਜਿੱਥੇ ਉਹ ਸ਼ੰਘਾਈ ਸਹਿਯੋਗ ਸੰਗਠਨ ਦੇ ਯਾਨੀ ਕਿ SCO ਦੇ ਸੰਮੇਲਨ ਦੇ ਵਿੱਚ ਸ਼ਾਮਿਲ ਹੋਣਗੇ। ਤਾਂ ਇਹ 2018 ਤੋਂ ਬਾਅਦ ਪਹਿਲੀ ਵਾਰ ਹੋਵੇਗਾ ਕਿ ਜਦੋਂ ਪ੍ਰਧਾਨ ਮੰਤਰੀ ਚੀਨ ਜਾਣਗੇ। ਇਸ ਤੋਂ ਪਹਿਲਾਂ 2018 ਦੇ ਵਿੱਚ SCO ਸੰਮੇਲਨ ਦੇ ਵਿੱਚ ਸ਼ਾਮਿਲ ਹੋਣ ਦੀ ਜਿਹੜੀ ਹੈ ਚੀਨ ਜਾਣਗੇ। ਤਾਂ ਲਗਾਤਾਰ ਜਿਹੜੀ ਹੈ ਭਾਰਤ ਤੇ ਉੱਤੇ ਜਿਹੜੇ ਆ ਭਾਰੀ tariff ਲਗਾਇਆ ਗਿਆ। ਤਾਂ ਇਸ ਤੋਂ ਬਾਅਦ ਹੁਣ ਪੀਐਮ ਮੋਦੀ ਦੇ ਵੱਲੋਂ ਜਿਹੜੀ ਹੈ ਉਹਨਾਂ ਨੂੰ ਯਾਨੀ ਕਿ ਰਾਸ਼ਟਰਪਤੀ Donald Trump ਨੂੰ ਜਵਾਬ ਦੇਣ ਦੀ ਤਿਆਰੀ ਕੀਤੀ ਗਈ ਹੈ। ਜਿਸ ਤਰੀਕੇ ਦੇ ਨਾਲ ਜਦੋਂ ਕੋਵਿਡ-19 ਸੀਗਾ ਤਾਂ ਉਸੇ ਦੌਰਾਨ ਭਾਰਤ ਅਤੇ ਚੀਨ ਵਿਚਕਾਰ ਸਮਝੌਤਾ ਬਣਿਆ ਸੀਗਾ, ਉਹ ਟੁੱਟ ਗਿਆ ਸੀਗਾ, ਸਿੱਧੇ ਉਡਾਣਾਂ ਬੰਦ ਹੋ ਗਏ ਸੀਗੇ। ਤਾਂ ਹੁਣ ਅਗਲੇ ਮਹੀਨੇ ਤੋਂ ਮੁੜ ਤੋਂ ਭਾਰਤ ਚੀਨ ਵਿਚਕਾਰ ਜਿਹੜੀ ਸਿੱਧੀਆਂ ਉਡਾਣਾਂ ਦੀ ਜਿਹੜੀ ਹੈ ਸ਼ੁਰੂਆਤ ਹੋਵੇਗੀ। ਤਾਂ ਇਸ ਸੰਬੰਧ ਵਿੱਚ ਪੀਐਮ ਮੋਦੀ ਦੇ ਵੱਲੋਂ ਏਅਰ ਇੰਡੀਆ ਅਤੇ ਇੰਡੀਗੋ ਦੇ ਜਿਹੜੇ ਆ ਸੀਐਸਯੂ, ਉਹਨਾਂ ਨੂੰ ਉਡਾਣਾਂ ਭਰਨ ਦੀ ਜਿਹੜੀ ਹੈ ਸੰਦੇਸ਼ ਵੀ ਦਿੱਤੇ ਗਏ ਨੇ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦੇ ਕਿ ਅਮਰੀਕੀ ਰਾਸ਼ਟਰਪਤੀ Donald Trump ਦੇ ਵੱਲੋਂ ਜਿਹੜਾ ਭਾਰਤ ਤੇ ਭਾਰੀ tariff ਲਾਇਆ ਗਿਆ ਸੀਗਾ, ਜਿਸ ਤੋਂ ਬਾਅਦ ਹੁਣ ਭਾਰਤ ਸਰਕਾਰ ਯਾਨੀ ਕਿ ਪੀਐਮ ਮੋਦੀ ਦੇ ਵੱਲੋਂ ਹੁਣ ਹੋ ਗਏ ਸੀਗੀ ਆ, ਇੱਕ ਦੂਜੇ ਦੀ ਸਪਲਾਈ ਸੀਗੀ ਉਹ ਵੀ ਬੰਦ ਹੋ ਗਈ ਸੀਗੀ। ਤਾਂ ਹੁਣ ਮੁੜ ਤੋਂ ਜਿਹੜੀ ਆ ਉਡਾਨਾਂ ਦੀ ਸ਼ੁਰੂਆਤ ਹੋਵੇਗੀ, ਉਡਾਨਾਂ ਭਰੀਆਂ ਜਾਣਗੀਆਂ। ਤਾਂ ਇਸੇ ਚੀਜ਼ ਨੂੰ ਦੇਖਦਿਆਂ ਹੋਇਆ ਲੱਗਦਾ ਹੈ ਕਿ ਭਾਰਤ ਅਤੇ ਚੀਨ ਵਿਚਕਾਰ ਜਿਹੜੀ ਆ ਸਮਝੌਤਾ ਹੁਣ ਬਣਦਾ ਨਜ਼ਰ ਆ ਰਿਹਾ। ਤਾਂ ਲਗਾਤਾਰ ਜਿਹੜੀ ਹੈ Donald Trump ਦੇ ਵੱਲੋਂ ਭਾਰਤ ਦੇ